ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੇ ਦਾ ਜਿਹੜਾ ਮਨ ਹੈ ਨਾ, ਉਹ ਪਰਸਥਿਤੀਆਂ ਦੇ ਅਨੁਕੂਲ ਦੁੱਖ ਜਾਂ ਸੁੱਖ ਨੂੰ ਮਹਿਸੂਸ ਕਰਦਾ ਹੈ। ਲਾਈਫ ਹੈ, ਜ਼ਿੰਦਗੀ ਹੈ, ਇਹਦੇ ਅੰਦਰ ਹਮੇਸ਼ਾ ਇੱਕੋ ਜਿਹੀ ਪਰਿਸਥਿਤੀ ਨਹੀਂ ਰਹਿੰਦੀ, ਉਤਰਾਅ ਚੜ੍ਹਾਅ ਬਣੇ ਰਹਿੰਦੇ ਨੇ, ਅਪ ਡਾਊਨ ਆਉਂਦੇ ਰਹਿੰਦੇ ਨੇ। ਜਿਵੇਂ ਮੌਸਮ ਬਦਲਦੇ ਨੇ, ਬੰਦੇ ਦੇ ਮਨ ਦੇ ਅੰਦਰ ਵੀ ਇਦਾਂ ਹੀ ਮੌਸਮ ਬਦਲਦੇ ਨੇ, ਉਤਰਾਅ ਚੜ੍ਹਾਅ ਬਣਿਆ ਰਹਿੰਦਾ ਹੈ। ਕਦੇ ਖੁਸ਼ ਹੁੰਦਾ ਹੈ, ਕਦੇ ਬਿਨਾਂ ਮਤਲਬ ਤੋਂ ਗਮੀ ਦੇ ਅੰਦਰ ਝੂਰਦਾ ਮਿਲਦਾ ਹੈ, ਕਦੇ ਚਿਹਰਾ ਗੁਲਾਬ ਦੀ ਤਰ੍ਹਾਂ ਖਿੜਿਆ ਮਿਲਦਾ ਹੈ ਤੇ ਕਦੇ ਬਿਲਕੁਲ ਤਿੱਖੀ ਧੁੱਪ ਦੇ ਅੰਦਰ ਜਿਵੇਂ ਫੁੱਲ ਮੁਰਝਾ ਜਾਂਦਾ ਹੈ ਪਾਣੀ ਤੋਂ ਬਗੈਰ, ਇਵੇਂ ਮੁਰਝਾਇਆ ਮਿਲਦਾ ਹੈ। ਤੋ ਖੈਰ, ਪਰਸਥਿਤੀਆਂ ਦੇ ਮੁਤਾਬਕ ਦੁੱਖ ਤੇ ਸੁੱਖ ਨੂੰ ਮਹਿਸੂਸ ਕਰਨਾ, ਇਹ ਪ੍ਰਮਾਤਮਾ ਨੇ ਇਹਦੇ ਹਿੱਸੇ ਵਿੱਚ ਗੱਲ ਲਿਆਂਦੀ ਹੈ। ਹੁਣ ਮੈਂ ਦੋ ਚਾਰ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣਾ। ਜਦੋਂ ਸਕੂਲ ਦੀ ਛੁੱਟੀ ਹੁੰਦੀ ਹੈ, ਅਸੀਂ ਜਦੋਂ ਪੜ੍ਹਦੇ ਰਹੇ, ਅੱਜ ਵੀ ਸਕੂਲਾਂ ਦੇ ਅੰਦਰ ਇਦਾਂ ਹੋਏਗਾ, ਪਰ ਜਦੋਂ ਅਸੀਂ ਪੜ੍ਹਦੇ ਰਹੇ ਉਦੋਂ ਇਦਾਂ ਹੁੰਦਾ ਸੀ। ਅੱਜ ਵੀ ਸਰਕਾਰੀ ਸਕੂਲਾਂ ਦੇ ਅੰਦਰ, ਪਿੰਡਾਂ ਦੇ ਅੰਦਰ, ਪ੍ਰਾਇਮਰੀ ਸਕੂਲਾਂ ਵਿੱਚ ਇਦਾਂ ਹੁੰਦਾ ਹੈ। ਸਕੂਲ ਦੀ ਘੰਟੀ ਜਦੋਂ ਵੱਜਦੀ ਹੈ, ਟਨ ਟਨ ਹੁੰਦੀ ਹੈ, ਸਕੂਲ ਦੀ ਘੰਟੀ ਕਿਸੇ ਪੀਅਨ ਵੱਲੋਂ ਖੜਕਾਈ ਜਾਂਦੀ ਹੈ, ਉਸ ਟਾਈਮ ਖੇਡਦੇ ਹੋਏ ਬੱਚਿਆਂ ਨੂੰ, ਰਾਹ ਵਿੱਚ ਤੁਰੇ ਆਉਂਦੇ ਬੱਚਿਆਂ ਨੂੰ ਜਿਹੜੇ ਸਕੂਲ ਨੂੰ ਆ ਰਹੇ ਨੇ, ਉਹ ਸਕੂਲ ਦੀ ਜਿਹੜੀ ਬੈਲ ਹੈ, ਸਕੂਲ ਦੀ ਜਿਹੜੀ ਘੰਟੀ ਹੈ, ਉਹ ਬੜੀ ਬੁਰੀ ਲੱਗਦੀ ਹੈ। ਅੱਖਾਂ ਵੀ ਉਸ ਘੰਟੀ ਨੂੰ ਜਦੋਂ ਵੇਖਦੀਆਂ ਨਾ, ਤੇ ਉਦੋਂ ਅੱਖਾਂ ਨੂੰ ਵੀ ਉਹ ਚੀਜ਼ ਸੁਖਾਉਂਦੀ ਨਹੀਂ। ਪਰ ਜਦੋਂ ਛੁੱਟੀ ਦਾ ਸਮਾਂ ਹੁੰਦਾ ਹੈ, ਅੱਖਾਂ ਉਹੀ ਹੁੰਦੀਆਂ ਨੇ, ਪਰ ਵਾਰ-ਵਾਰ ਸਿਰ ਚੁੱਕ ਕੇ ਬੰਦਾ, ਬੱਚਾ ਉਸ ਘੰਟੀ ਵੱਲ ਵੇਖਦਾ ਹੈ ਕਿ ਇਹਨੂੰ ਖੜਕਾਉਣ ਵਾਲਾ ਹਾਲੀ ਤੱਕ ਇਹਦੇ ਨੇੜੇ ਕਿਉਂ ਨਹੀਂ ਆਇਆ। ਤੇ ਜਦੋਂ ਉਹਦੇ ਟਨ ਟਨ ਦੀ ਆਵਾਜ਼ ਕੰਨਾਂ ਵਿੱਚ ਪੈਂਦੀ ਹੈ ਤੇ ਇੱਕਦਮ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ, ਬੱਚੇ ਭੱਜਣਾ ਸ਼ੁਰੂ ਹੋ ਜਾਂਦੇ ਨੇ, ਕਿਤਾਬਾਂ ਸੰਭਾਲਣੀਆਂ ਸ਼ੁਰੂ ਕਰ ਦਿੰਦੇ ਨੇ, ਮੌਜ ਮਸਤੀ ਦਾ ਮਾਹੌਲ ਜਿਹਾ ਬਣ ਜਾਂਦਾ ਹੈ। ਘੰਟੀ ਉਹੀ ਹੈ, ਤੁਸੀਂ ਵੀ ਉਹੀ ਹੋ, ਤੁਹਾਡੀਆਂ ਅੱਖਾਂ, ਤੁਹਾਡੇ ਕੰਨ ਉਹੀ ਨੇ, ਪਰ ਜਦੋਂ ਸਵੇਰੇ ਉਹ ਖੜਕੀ ਤੇ ਉਸ ਵਕਤ ਤੁਹਾਨੂੰ ਬੁਰੀ ਲੱਗੀ, ਤੇ ਜਦੋਂ ਦੁਪਹਿਰ ਦੇ ਸਮੇਂ ਉਹ ਵਜਾਉਣ ਵਾਲੇ ਨੇ ਘੰਟੀ ਨੂੰ ਵਜਾਇਆ ਤੇ ਉਸ ਵਕਤ ਉਹ ਤੁਹਾਨੂੰ ਚੰਗੀ ਲੱਗੀ। ਪਰਿਸਥਿਤੀਆਂ ਦੇ ਮੁਤਾਬਕ ਤੁਹਾਡੀ ਖੁਸ਼ੀ ਗਮੀ ਦੇ ਅੰਦਰ ਬਦਲ ਗਈ ਤੇ ਗਮੀ ਖੁਸ਼ੀ ਦੇ ਅੰਦਰ ਬਦਲ ਗਈ। ਦੂਜਾ, ਗਰਮ ਕੱਪੜੇ ਨੇ ਜਿਹੜੇ, ਇਹ ਸਰਦੀ ਦੇ ਅੰਦਰ ਚੰਗੇ ਲੱਗਦੇ ਨੇ। ਕੋਟ ਪਾ ਲਓ, ਜਰਸੀ ਪਾ ਲਓ, ਸਵੈਟਰ ਪਾ ਲਓ, ਸ਼ਾਲ ਲੋਈ ਲੈ ਲਓ, ਗਰਮ ਕੱਪੜੇ ਨੇ, ਇਨਰ ਪਾ ਲਓ, ਇਹ ਸਰਦੀ ਦੇ ਅੰਦਰ ਬੜੇ ਚੰਗੇ ਲੱਗਦੇ ਨੇ। ਪਰ ਜੇ ਕੋਈ ਗਰਮੀ ਦੇ ਅੰਦਰ ਕੱਪੜੇ ਕੱਢ ਕੇ ਤੁਹਾਡੇ ਸਾਹਮਣੇ ਲਿਆਵੇ, ਤੁਹਾਨੂੰ ਕਵੇ ਵੀ ਆਹ ਕੋਟ ਤੂੰ ਬੜਾ ਪਾਉਂਦਾ ਸੀ, ਪਾ, ਆਹ ਲੋਈ ਜਾਂ ਸ਼ਾਲ ਹਰ ਵਕਤ ਲੈਂਦਾ ਸੀ, ਅੱਜ ਵੀ ਲੈ, ਪਰ ਉਦੋਂ ਚੰਗਾ ਨਹੀਂ ਲੱਗੇਗਾ, ਕਿਉਂਕਿ ਪਰਿਸਥਿਤੀ ਬਦਲ ਗਈ ਹੈ, ਮੌਸਮ ਬਦਲ ਗਿਆ। ਬਦਲਦੀ ਹੋਈ ਬਹਾਰ ਦੇ ਨਾਲ, ਬਦਲਦੀ ਹੋਈ ਪਰਿਸਥਿਤੀ ਦੇ ਨਾਲ ਉਹ ਗਰਮ ਕੱਪੜੇ ਪੇਟੀਆਂ, ਟਰੰਕਾਂ, ਸੰਦੂਕਾਂ ਦੇ ਅੰਦਰ, ਅਲਮਾਰੀਆਂ ਦੇ ਅੰਦਰ, ਕਪਬੋਰਡ ਦੇ ਅੰਦਰ ਸੰਭਾਲੇ ਗਏ, ਤੇ ਜਦੋਂ ਸਰਦੀ ਆਉਂਦੀ ਉਹ ਹੀ ਚੰਗੇ ਲੱਗਦੇ ਨੇ, ਉਹਨਾਂ ਤੋਂ ਬਗੈਰ ਰਹਿਣਾ ਔਖਾ ਲੱਗਦਾ, ਭਾਰਾ ਲੱਗਦਾ, ਦੁੱਬਰ ਜਿਹਾ ਹੋ ਜਾਂਦਾ।
ਹਾਂ, ਇੱਕ ਗੱਲ ਮੈਂ ਹੋਰ ਕਰਦਾ ਚੱਲਾਂ। ਰਜਾਈ ਕੰਬਲ ਤੁਹਾਡੇ ਕਪਬੋਰਡਾਂ ਦੇ ਅੰਦਰ ਸੰਭਾਲੇ ਪਏ ਹੁੰਦੇ ਨੇ, ਪੇਟੀਆਂ ਦੇ ਅੰਦਰ ਜਾਂ ਬੈੱਡ ਦੇ ਥੱਲੇ ਸੰਭਾਲੇ ਪਏ ਹੁੰਦੇ ਨੇ, ਪਰ ਜਦੋਂ ਸਰਦੀ ਆਉਂਦੀ ਉਦੋਂ ਉਹੀ ਰਜਾਈ, ਉਹੀ ਕੰਬਲ ਤੁਸੀਂ ਕੱਢ ਕੱਢ ਕੇ ਲੈਂਦੇ ਹੋ, ਤੁਹਾਨੂੰ ਚੰਗੇ ਵੀ ਬੜੇ ਲੱਗਦੇ ਨੇ, ਉਹਨਾਂ ਤੋਂ ਸੁੱਖ ਮਹਿਸੂਸ ਹੁੰਦਾ ਹੈ, ਕਿਉਂਕਿ ਪਰਸਥਿਤੀਆਂ ਬਦਲ ਜਾਂਦੀਆਂ ਨੇ। ਏਸੀ ਗਰਮੀ ਦੇ ਅੰਦਰ ਜਿਹੜਾ ਸਕੂਨ ਦਿੰਦਾ ਹੈ, ਤੇ ਜੇ ਸਰਦੀ ਦੇ ਅੰਦਰ ਕੋਈ ਬੱਚਾ ਏਸੀ ਦਾ ਬਟਨ ਔਨ ਕਰਦਾ ਹੈ ਤੇ ਬੱਚੇ ਨੂੰ ਗਾਲਾਂ ਪੈਂਦੀਆਂ ਨੇ। ਜੇ ਕੋਈ ਸਰਦੀ ਦੇ ਅੰਦਰ ਏਸੀ ਔਨ ਕਰ ਦਵੇ, ਮੰਨ ਲਓ ਬੱਚੇ ਨੇ ਸ਼ਰਾਰਤ ਕਰਤੀ ਹੈ, ਰੂਮ ਦਾ ਦਰਵਾਜ਼ਾ ਬੰਦ ਹੈ, ਏਸੀ ਬੰਦ ਕਰ ਚਲਾ ਕੇ ਉਹ ਬਾਹਰ ਨੂੰ ਆ ਗਿਆ, ਤੁਸੀਂ ਗਏ ਤੇ ਉਹ ਬਿਲਕੁਲ ਠੰਡਾ ਸੀਤ ਹੋਇਆ ਪਿਆ, ਪਹਿਲਾਂ ਹੀ ਠੰਡ ਬੜੀ, ਹੋਰ ਠੰਡ ਬਣ ਗਈ, ਤਾਂ ਉਸ ਵਕਤ ਤੁਸੀਂ ਬੱਚੇ ਨੂੰ ਤਾੜਨਾ ਕਰਦੇ ਹੋ, ਬੱਚੇ ਨੂੰ ਕੁੱਟਮਾਰ ਵੀ ਕਰਦੇ ਹੋ, ਗਾਲੀ ਦੁੱਪੜ ਵੀ ਕਰਦੇ ਹੋ। ਕਿਉਂ? ਕਿਉਂਕਿ ਏਸੀ ਨਹੀਂ ਸੀ ਚਲਾਉਣਾ। ਤੇ ਜੇ ਗਰਮੀ ਦੇ ਅੰਦਰ ਤੁਸੀਂ ਬਾਜ਼ਾਰੋਂ ਆ ਰਹੇ ਹੋ, ਬਾਹਰੋਂ ਆ ਰਹੇ ਹੋ ਤੇ ਬੱਚਿਆਂ ਨੂੰ ਘਰ ਫੋਨ ਕੀਤਾ ਕਿ ਅਸੀਂ ਆ ਰਹੇ ਹਾਂ, ਫਲਾਣੇ ਕਮਰੇ ਦਾ, ਸਾਡੇ ਰੂਮ ਦਾ ਏਸੀ ਔਨ ਕਰ ਦਿਓ ਤੇ ਦਰਵਾਜ਼ੇ ਬੰਦ ਕਰ ਦਿਓ। ਬੱਚੇ ਆਪਣੇ ਰੂਮ 'ਚ ਨੇ, ਬੱਚੇ ਨੂੰ ਭੁੱਲ ਗਿਆ, ਉਹ ਖੇਡ ਵਿੱਚ ਮਸਤ ਰਹੇ, ਉਹਨਾਂ ਏਸੀ ਔਨ ਨਾ ਕੀਤਾ, ਤੁਸੀਂ ਆਏ, ਦਰਵਾਜ਼ਾ ਖੋਲ੍ਹਿਆ ਤੇ ਗਰਮੀ ਬੜੀ, ਤੇ ਤਾਂ ਵੀ ਬੱਚਿਆਂ ਤੇ ਨਾਰਾਜ਼ ਹੋਏ ਵੀ ਤੁਸੀਂ ਏਸੀ ਚਲਾਇਆ ਨਹੀਂ। ਤੋ ਪਰਸਥਿਤੀ ਬਦਲਣ ਦੇ ਨਾਲ ਏਸੀ ਚੰਗਾ ਬਣ ਗਿਆ, ਪਰਸਥਿਤੀ ਬਦਲਣ ਦੇ ਨਾਲ ਉਹੀ ਏਸੀ ਦੀ ਹਵਾ, ਠੰਡੀ ਹਵਾ ਤੁਹਾਨੂੰ ਸਿਖਾਉਂਦੀ ਨਹੀਂ। ਚਲੋ ਮੈਂ ਇੱਕ ਹੋਰ ਗੱਲ ਕਰ ਦਿੰਦਾ, ਸਾਰਿਆਂ ਲੋਕਾਂ ਦੀ ਢੁਕਦੀ ਹੈ। ਜਿਹੜੀ ਧੁੱਪ ਹੈ ਨਾ, ਸਰਦੀ ਦੇ ਅੰਦਰ ਤੁਸੀਂ ਲੱਭਦੇ ਫਿਰਦੇ ਹੋ ਕਿ ਕਿਤੇ ਧੁੱਪ ਲੱਭੇ, ਔਰ ਉਹ ਧੁੱਪ ਦੇ ਅੰਦਰ ਬਹਿ ਕੇ ਬੜਾ ਸਕੂਨ ਲੈਂਦੇ ਹੋ, ਬੜਾ ਸੁੱਖ ਜਿਹਾ ਮਹਿਸੂਸ ਕਰਦੇ ਹੋ। ਪਰ ਸਰਦੀ ਦੇ ਅੰਦਰ ਉਸੇ ਹੀ ਧੁੱਪ ਦੇ ਸਾਹਮਣੇ ਜੇ ਕਿਧਰੇ ਬੱਦਲ ਦੀ ਪਰਛਾਈ ਆ ਜਾਏ, ਬੱਦਲ ਆ ਜਾਣਾ, ਧੁੱਪ ਮੱਧਮ ਪੈ ਜਾਏ, ਧੁੱਪ ਹਟ ਜਾਏ, ਤੇ ਤੁਹਾਨੂੰ ਬੱਦਲ ਚੰਗਾ ਨਹੀਂ ਲੱਗਦਾ। ਗਰਮੀ ਦੇ ਅੰਦਰ ਉਸੇ ਧੁੱਪ ਤੋਂ ਹੀ ਬਚਦੇ ਫਿਰਦੇ ਹੋ, ਤੇ ਜੇ ਉਸ ਧੁੱਪ ਦੇ ਅੰਦਰ ਕਿਧਰੇ ਤੁਰਨਾ ਚੱਲਣਾ ਪਏ, ਕੰਮ ਕਰਨਾ ਪਏ, ਤੇ ਬੱਦਲ ਦੀ ਟੁਕੜੀ ਸੂਰਜ ਦੇ ਸਾਹਮਣੇ ਆ ਜਾਏ ਤੇ ਉਹ ਬੱਦਲ ਦੀ ਟੁਕੜੀ ਹੁਣ ਤੁਹਾਨੂੰ ਬੜੀ ਚੰਗੀ ਲੱਗਦੀ, ਤੁਹਾਨੂੰ ਰਾਹਤ ਮਿਲਦੀ, ਸੁੱਖ ਦਾ ਸਾਹ ਮਿਲਦਾ ਹੈ। ਜਿਹੜਾ ਸਰਦੀ ਵਿੱਚ ਚੰਗਾ ਨਹੀਂ ਸੀ ਲੱਗਦਾ ਬੱਦਲ ਅੱਜ ਚੰਗਾ ਲੱਗਦਾ। ਜਿਹੜੀ ਧੁੱਪ ਸਰਦੀ ਵਿੱਚ ਚੰਗੀ ਲੱਗਦੀ ਸੀ, ਗਰਮੀ ਵਿੱਚ ਚੰਗੀ ਨਹੀਂ ਲੱਗਦੀ। ਤੋ ਖੈਰ, ਪਰਸਥਿਤੀਆਂ ਦੇ ਬਦਲਣ ਦੇ ਨਾਲ ਬੰਦਾ ਦੁੱਖ ਤੇ ਸੁੱਖ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਹੈ। ਹੁਣ ਇੱਕ ਗੱਲ ਮੈਂ ਹੋਰ ਤੁਹਾਡੇ ਸਾਹਮਣੇ ਰੱਖਦਾ ਚੱਲਾਂ। ਬੰਦਾ ਰੱਜਿਆ ਹੋਵੇ ਔਰ ਚੰਗੇ ਭੋਜਨ, ਸਵਾਦਿਸ਼ਟ ਭੋਜਨ ਦੇ ਨਾਲ ਰੱਜਿਆ ਹੋਵੇ, ਇਹਦੇ ਸਾਹਮਣੇ ਕੋਈ ਹੋਰ ਚੀਜ਼ ਲਿਆ ਕੇ ਰੱਖਦਾ ਵੀ ਆਹ ਚੀਜ਼ ਬੜੀ ਟੇਸਟ ਹੈ, ਬੜੀ ਸਵਾਦ ਹੈ, ਬੜੀ ਇਹਦੇ 'ਚ ਚੰਗੀਆਂ ਚੀਜ਼ਾਂ ਪਈਆਂ ਨੇ, ਸਿਹਤ ਨੂੰ ਚੰਗੀਆਂ ਨੇ, ਖਾ, ਤੇ ਬੰਦਾ ਕਹਿੰਦਾ ਨਹੀਂ, ਕਿਉਂਕਿ ਪਹਿਲਾਂ ਰੱਜਿਆ। ਤੇ ਜੇ ਕਿਧਰੇ ਭੁੱਖਾ ਹੋਵੇ ਤੇ ਫਿਰ ਦੋ ਦਿਨ ਦਾ, ਚਾਰ ਦਿਨ ਦਾ ਬਾਸੀ ਭੋਜਨ ਪਿਆ, ਉਹਨੂੰ ਵੀ ਇਹ ਤਾਜ਼ੇ ਨਾਲੋਂ ਵੱਧ ਸਵਾਦ ਲੈ ਕੇ ਚੱਖਦਾ ਹੈ, ਵੱਧ ਸਵਾਦ ਲੈ ਕੇ ਖਾਂਦਾ ਹੈ। ਮੰਨ ਲਓ ਤਿੰਨ ਦਿਨ ਦਾ ਬੰਦਾ ਭੁੱਖਾ ਹੋਵੇ, ਰੋਟੀ ਮਿਲੀ ਨਾ ਹੋਵੇ ਤੇ ਅੱਜ ਬਾਸੀ ਭੋਜਨ ਕਿਧਰੇ ਇਹਨੂੰ ਮਿਲ ਗਿਆ ਹੈ, ਤੇ ਉਹ ਜਿਹੜਾ ਪੁਰਾਣੇ ਭੋਜਨ, ਬਾਸੀ ਭੋਜਨ, ਬਹਿ ਭੋਜਨ ਦੇ ਅੰਦਰੋਂ ਇਹਨੂੰ ਰਸ ਆਉਂਦਾ ਹੈ ਨਾ, ਉਹ ਉਸ ਚੰਗੇ ਭੋਜਨ ਵਿੱਚੋਂ ਰਸ ਨਹੀਂ ਸੀ ਆਇਆ। ਪਰਸਥਿਤੀ ਬਦਲ ਗਈ। ਜੇ ਕੋਈ ਬੰਦਾ ਪਿਆਸਾ ਹੋਵੇ, ਜ਼ੁਬਾਨ ਸੁੱਕ ਕੇ ਤਾਲੂ ਦੇ ਨਾਲ ਲੱਗਦੀ ਹੋਵੇ, ਪਾਣੀ ਉਹਨੂੰ ਨੇੜੇ ਤੇੜੇ ਨਾ ਮਿਲੇ, ਸੱਜੇ ਖੱਬੇ ਟੱਕਰਾਂ ਮਾਰਦਾ ਹੋਵੇ, ਪਾਣੀ ਪਾਣੀ ਕੂਕਦਾ ਹੋਵੇ, ਪਾਣੀ ਹੋਵੇ ਨਾ, ਉਹਨੂੰ ਕਿਧਰੇ ਦੋ ਘੁੱਟਾਂ ਪਾਣੀ ਦੀਆਂ ਮਿਲ ਜਾਣ, ਕੋਈ ਲਿਆ ਕੇ ਗਲਾਸ ਦੇ ਅੰਦਰ ਚਾਰ ਘੁੱਟਾਂ ਪਾਣੀ ਉਹਦੇ ਹਵਾਲੇ ਕਰੇ ਵੀ ਸੱਜਣਾ ਇੰਨਾ ਕੀ ਹੈ, ਤੇ ਉਹ ਚਾਰ ਘੁੱਟਾਂ ਪਾਣੀ ਜਿਹੜਾ ਉਹਨੂੰ ਰਾਹਤ ਦੇ ਜਾਂਦਾ ਹੈ, ਜਿਹੜਾ ਸੁੱਖ ਦੇ ਜਾਂਦਾ ਹੈ, ਉਹ ਵਗਦੀਆਂ ਹੋਈਆਂ ਝੀਲਾਂ, ਦਰਿਆ ਤੇ ਨਦੀਆਂ ਕੋਲੋਂ ਨਹੀਂ ਮਿਲਦਾ। ਰੋਜ਼-ਰੋਜ਼ ਪਾਣੀ ਉਹਦੇ ਕੋਲ ਹੁੰਦਾ ਸੀ, ਟੂਟੀਆਂ ਦੇ ਅੰਦਰ, ਨਲਕੂਪ ਦੇ ਅੰਦਰ, ਟਿਊਬਵੈੱਲ ਨਲਕਿਆਂ ਦੇ ਅੰਦਰ, ਉਹ ਪਾਣੀ ਤੋਂ ਰਾਹਤ ਨਹੀਂ ਸੀ ਮਿਲਦੀ ਜਿਹੜੀ ਅੱਜ ਚਾਰ ਘੁੱਟਾਂ ਪਾਣੀ ਤੋਂ ਰਾਹਤ ਮਿਲਦੀ। ਤਾਂ ਮਸਲਾ ਕੀ ਹੈ? ਤੁਹਾਡੀ ਮੰਗ ਕੀ ਹੈ? ਤੁਹਾਡੀ ਮੰਗ ਦੇ ਮੁਤਾਬਕ ਤੁਹਾਨੂੰ ਸੁੱਖ ਮਿਲ ਜਾਂਦਾ ਹੈ ਜਾਂ ਦੁੱਖ ਮਿਲ ਜਾਂਦਾ ਹੈ। ਅਗਰ ਤੁਹਾਡੀ ਮੰਗ ਇੱਦਾਂ ਦੀ ਬਣ ਗਈ ਕਿ ਮੈਂ ਸੁਖੀ ਰਹਿਣਾ ਹੈ ਔਰ ਹਰ ਵਕਤ ਆਪਣੇ ਆਪ ਨੂੰ ਸੁਖੀ ਰੱਖਣਾ ਹੈ, ਪਰਸਥਿਤੀਆਂ ਦੇ ਅੰਦਰ, ਬਦਲਦੇ ਮੌਸਮ ਦੇ ਅੰਦਰ ਵੀ ਮੈਂ ਸੁਖੀ ਰਵਾਂ, ਤੇ ਫਿਰ ਉਹਦੇ ਵਾਸਤੇ ਇੱਕੋ ਹੀ ਰਾਹ ਹੈ, ਆਪਣੇ ਮਨ ਨੂੰ ਟਿਕਾ ਕੇ ਰੱਖਣਾ ਪਏਗਾ। ਤੇ ਮਨ ਦੇ ਟਿਕਾਉਣ ਵਾਸਤੇ ਤੁਹਾਡੇ ਕੋਲ ਇੱਕੋ ਜੁਗਤ, ਇੱਕੋ ਰਾਹ, ਇੱਕੋ ਤੌਰ ਤਰੀਕਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪੁਜਾਰੀ ਬਣ ਜਾਓ। ਅੰਦਰੋਂ ਪੁਜਾਰੀ ਬਣੋ, ਬਾਣੀ ਨੂੰ ਪੜ੍ਹ ਲਓ, ਬਾਣੀ ਨੂੰ ਸੁਣ ਲਓ, ਬਾਣੀ ਨੂੰ ਅੰਦਰੋਂ ਸਮਝ ਲਓ। ਫਿਰ ਤੁਹਾਡੇ ਅੰਦਰ ਬਾਹਰੀ ਜੀਵਨ ਦੇ ਅੰਦਰ ਜੇ ਦੁੱਖ ਦੀ ਘੜੀ ਆਏਗੀ, ਸੋਗ ਦੀ ਘੜੀ ਆਏਗੀ, ਘਾਟੇ ਵਾਲੀ ਘੜੀ ਆਏਗੀ, ਤੇ ਮਨ ਡਿੱਗੇਗਾ ਨਹੀਂ, ਡੋਲੇਗਾ ਨਹੀਂ। ਹਵਾ ਤੇ ਲੱਗਦੀ ਹੈ, ਸਿਆਣੇ ਕਹਿੰਦੇ ਨੇ ਜਦੋਂ ਹਵਾ ਚੱਲਦੀ ਨਾ ਖੁੱਡਾਂ ਵਿੱਚ ਵੀ ਲੱਗਦੀ। ਜੇ ਦੁੱਖ ਆਇਆ ਹੈ ਮਹਿਸੂਸ ਤੇ ਹੋਏਗਾ, ਪਰ ਓਨਾ ਮਹਿਸੂਸ ਨਹੀਂ ਹੋਏਗਾ ਵੀ ਤੁਸੀਂ ਆਤਮ ਹੱਤਿਆ ਦਾ ਫੈਸਲਾ ਕਰ ਲਓ, ਓਨਾ ਮਹਿਸੂਸ ਨਹੀਂ ਹੋਏਗਾ ਵੀ ਢੇਰੀ ਢਾਹ ਕੇ ਬਹਿ ਜਾਓ। ਤੋ ਜੇ ਗੁਰਬਾਣੀ ਨੂੰ ਸਮਝ ਲਓਗੇ, ਪੜ੍ਹ ਲਓਗੇ, ਪਰਸਥਿਤੀਆਂ ਬਦਲਦੀਆਂ ਰਹਿਣਗੀਆਂ, ਪਰ ਅੰਦਰ ਤੁਹਾਡਾ ਥੋੜ੍ਹਾ ਜਿਹਾ ਡਿੱਗੇ ਡੋਲੇਗਾ, ਬਹੁਤਾ ਨਹੀਂ ਡਿੱਗੇ ਡੋਲੇਗਾ। ਅੰਦਰੋਂ ਨਹੀਂ ਹਿੱਲੋਗੇ, ਅੰਦਰੋਂ ਹਿੱਲੋਗੇ ਨਹੀਂ, ਸਟ੍ਰੈਸ ਨਹੀਂ ਬਣੇਗਾ, ਡਿਪਰੈਸ਼ਨ ਨਹੀਂ ਬਣੇਗਾ, ਪਾਗਲਪਨ ਨਹੀਂ ਬਣੇਗਾ, ਤੇ ਮੌਤ ਤੋਂ ਵੀ ਗੁਰੇਜ਼ ਕਰ ਜਾਓਗੇ, ਆਤਮ ਹਤਿਆਰੇ ਵੀ ਨਹੀਂ ਬਣੋਗੇ। ਤੋ ਬਦਲਦੀਆਂ ਪਰਸਥਿਤੀਆਂ ਨੇ ਬਾਹਰੀ ਜੀਵਨ ਦੇ ਅੰਦਰ, ਬਦਲਦੀਆਂ ਪਰਸਥਿਤੀਆਂ ਨੇ ਅੰਦਰੂਨੀ ਮਾਨਸਿਕ ਜੀਵਨ ਦੇ ਅੰਦਰ। ਜੇ ਮਾਨਸਿਕ ਮੰਡਲ ਦਾ ਚੈਨ ਚਾਹੁੰਦੇ ਹੋ, ਇੱਕੋ ਹੀ ਰਾਹ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਸਮਝੋ, ਪੜ੍ਹੋ ਤੇ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।